लोकतंत्र के चारों पिलर, हमारी कार्यपालिका, विधायिका, हमारी न्यायपालिका और हमारा देश का मीडिया आज केंद्र की सरकार ने गुलामी में जकड़ा हुआ है।
ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਆਦਰਨੀय ਸਾਡੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ, ਇਹਨਾਂ ਦੀ ਕਾਰਜਕਾਰਨੀ, ਇਹਨਾਂ ਦਾ ਜਿਹੜਾ ਵਰਕਿੰਗ ਸਟਾਈਲ ਹੈ, ਉਹ ਮੈਨੂੰ ਪਿਛਲੇ ਬੀਇੰਗ ਲੋਕ ਸਭਾ ਸਦੱਸਿਆ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਤਾਂ ਮੈਂ ਬਹੁਤ ਪ੍ਰਭਾਵਿਤ ਹੋਇਆ।
आज मैं लोकतंत्र के रूप में आया हूं। लोकतंत्र के चारों पिलर, हमारी कार्यपालिका, विधायिका, हमारी न्यायपालिका और हमारा देश का मीडिया आज केंद्र की सरकार ने गुलामी में जकड़ा हुआ है। और मैं गुहार लगाने के लिए आया हूं देश के लोगों से कि देश तो आजाद हो गया, हमारे शूरवीरों ने अपनी जान की आहुति देके देश को आजाद करवाया है और देश में डेमोक्रेसी की आजादी के लिए मैं बेनती करूंगा पूरे भारत से कि वो बढ़ चढ़ के देश की जो केंद्र की सरकार है, जो लोकतंत्र का इस समय कत्ल कर रही है, उसको 2024 में चलता करें और देश में लोकतंत्र को बहाल करें।
ਦਿੱਲੀ ਦੇ ਵਿੱਚ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਆਦਰਨੀय ਸਾਡੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ, ਇਹਨਾਂ ਦੀ ਕਾਰਜਕਾਰਨੀ, ਇਹਨਾਂ ਦਾ ਜਿਹੜਾ ਵਰਕਿੰਗ ਸਟਾਈਲ ਹੈ, ਉਹ ਮੈਨੂੰ ਪਿਛਲੇ ਬੀਇੰਗ ਲੋਕ ਸਭਾ ਸਦੱਸਿਆ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਤਾਂ ਮੈਂ ਬਹੁਤ ਪ੍ਰਭਾਵਿਤ ਹੋਇਆ। ਜਿਹੜੇ ਜਿਹੜੇ ਕੰਮ ਮੈਂ ਜਲੰਧਰ ਦੇ ਲਈ ਲੈ ਕੇ ਗਿਆ, ਚਾਹੇ ਉਹ ਜਲੰਧਰ ਦੇ ਵਿੱਚ ਆਦਮਪੁਰ ਦਾ ਏਅਰਪੋਰਟ ਸੀ, ਮੇਰੀ ਗੱਲ ਜਿਹੜੀ ਹੈ ਮੈਨੂੰ ਬੜਾ ਮਾਣ ਦਿੱਤਾ ਸਾਡੇ ਐਵੀਏਸ਼ਨ ਮੰਤਰੀ ਜੋਤੀਰਾਦਿੱਤੇ ਸਿੰਧਿਆ ਜੀ ਨੇ ਔਰ ਮੇਰੀ ਬੇਨਤੀ ਦੇ ਉੱਤੇ ਜਲੰਧਰ ਦਾ ਜਿਹੜਾ ਆਦਮਪੁਰ ਦਾ ਏਅਰਪੋਰਟ ਹੈ ਉਹ ਸ਼ੁਰੂ ਕੀਤਾ ਤੇ ਫਲਾਈਟਾਂ ਸ਼ੁਰੂ ਕੀਤੀਆਂ। ਮੈਂ ਨਵੀਂ ਟ੍ਰੇਨ ਦੀ ਮੰਗ ਕੀਤੀ ਤਾਂ ਆਦਰਨੀय ਅਸ਼ਵਨੀ ਵੈਸ਼ਨਵ ਜੀ, ਉਹਨਾਂ ਨੇ ਜਲੰਧਰ ਦੇ ਲਈ ਵੰਦੇ ਭਾਰਤ ਟ੍ਰੇਨ ਦਿੱਤੀ ਔਰ ਜਲੰਧਰ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਜਲੰਧਰ ਦੇ ਲੋਕ ਸਨ ਉਹਨਾਂ ਦੀ ਮੰਗ ਦੇ ਉੱਤੇ ਉੱਥੇ ਇੱਕ ਸਟਾਪੇਜ ਵੀ ਦਿੱਤਾ ਜਿਹੜਾ ਕਿ ਪਹਿਲਾਂ ਨਹੀਂ ਸੀ। ਤਾਂ ਇਸ ਤੋਂ ਇਲਾਵਾ ਜਲੰਧਰ ਦੇ ਬਹੁਤ ਸਾਰੇ ਇਹੋ ਜਿਹੇ ਰੇਲਵੇ ਕ੍ਰੋਸਿੰਗ ਹੈ ਜਿਨ੍ਹਾਂ ਦੇ ਉੱਤੇ ਅੱਜ ਵੀ ਫਾਟਕ ਲੱਗੇ ਆ ਔਰ ਉਹਨਾਂ ਫਾਟਕਾਂ ਨੂੰ ਦੂਰ ਕਰਕੇ ਉੱਥੇ ਆਰਓਬੀ ਜਾਂ ਆਰਯੂਬੀ ਉੱਥੇ ਬਣਾਉਣ ਦੀ ਜ਼ਰੂਰਤ ਹੈ। ਚਾਹੇ ਉਹ ਫਿਲੌਰ ਹੈ, ਚਾਹੇ ਉਹ ਜਲੰਧਰ ਦਾ ਆਦਮਪੁਰ ਦਾ ਹਲਕਾ ਹੈ, ਚਾਹੇ ਉਹ ਭੋਗਪੁਰ ਹੈ, ਚਾਹੇ ਜਲੰਧਰ ਦੇ ਦੂਸਰੇ ਕਰਤਾਰਪੁਰ ਏਰੀਆ ਹੈ, ਉੱਥੇ ਰੇਲਵੇ ਕ੍ਰੋਸਿੰਗ ਦੀ ਬੜੀ ਜ਼ਰੂਰਤ ਹੈ। ਔਰ ਇਹਦੇ ਨਾਲ ਨਾਲ ਦੋ ਲਫ਼ਜ਼ਾਂ ਦੇ ਵਿੱਚ ਮੈਂ ਆਪਣੀ ਗੱਲ ਮੁਕਾਵਾਂਗਾ।
ਕਿ ਮੈਨੂੰ ਇੱਕ ਆਸ ਹੈ ਜਿਹੜੀ ਅੱਜ ਨਜ਼ਰ ਆਈ ਹੈ ਜਲੰਧਰ ਦੇ ਲਈ, ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ ਮੈਨੂੰ ਕੋਈ ਨਿੱਜੀ ਲਾਲਚ ਨਹੀਂ ਹੈ, ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ ਹੈ, ਸਿਰਫ ਤੇ ਸਿਰਫ ਜਲੰਧਰ ਦੀ ਬਿਹਤਰੀ ਦੇ ਲਈ ਮੈਂ ਇੱਕ ਕੋਸ਼ਿਸ਼, ਇੱਕ ਨਵਾਂ ਐਕਸਪੈਰੀਮੈਂਟ ਆਪਣੇ ਨਾਲ ਕਰਨ ਲੱਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਲੰਧਰ ਦੇ ਲੋਕ, ਜਿਨ੍ਹਾਂ ਦੇ ਨਾਲ ਮੈਂ ਐਮਸੀ ਰਹਿੰਦਿਆਂ ਵਿਚਰਿਆ, ਜਿਨ੍ਹਾਂ ਦੇ ਨਾਲ ਬੀਇੰਗ ਐਮਐਲਏ ਲੋਕਾਂ ਦੀ ਸੇਵਾ ਕੀਤੀ ਹੈ, ਔਰ ਅੱਜ ਇੱਕ ਵਾਰੀ ਫੇਰ ਜਲੰਧਰ ਦੇ ਲੋਕ ਆ ਮੈਨੂੰ ਜ਼ਰੂਰ ਪਿਆਰ ਦੇਣਗੇ, ਮਾਣ ਦੇਣਗੇ ਔਰ ਅਸੀਂ ਰਲ ਮਿਲ ਕੇ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਆਸ਼ੀਰਵਾਦ ਲੈ ਕੇ ਹੋਰ ਅੱਗੇ ਵਧਾਂਗੇ।